ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਮੰਦਰ ਬਾਈ ਬਲੌਗ ਚੈਨਲ ਤੇ। ਤੇ ਉਮੀਦ ਆ ਸਾਰੇ ਠੀਕ ਹੋਵੋਗੇ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਹੁਣ ਆਪਣੀ ਬਈ ਜੀ ਤਿਆਰੀ ਆ ਝੋਨਾ ਲਾਉਣ ਦੀ ਕਰੀ ਜਾਂਦੇ ਆ। ਪਨੀਰੀ ਆਪਣੀ ਹੋਈ ਖੜੀ ਆ ਲਾਉਣ ਵਾਲੀ। ਤੇ ਤਰੀਕ ਅੱਜ ਹੈਗੀ ਆ ਚਾਰ, ਤੇ ਦਸ ਤਰੀਕ ਦੇ ਆਸੇ-ਪਾਸੇ ਲੱਗਾਂਗੇ। ਤੇ ਆ ਜਿਹੜੇ ਕੰਮ ਹੁੰਦੇ ਆ ਛੋਟੇ ਮੋਟੇ, ਕੋਈ ਵੱਟ ਤਗੜੀ ਕਰਨੀ, ਕਿਸੇ ਵੱਟ ਤੇ ਚੜ੍ਹਾਅ ਲਾਉਣਾ, ਜਾਂ ਜਿਵੇਂ ਇੱਥੇ ਤੁਹਾਨੂੰ ਮੈਂ ਵਿਖਾਉਣਾ ਮੋਟਰ ਖੋਰ ਪਾਉਂਦੀ ਹੈ, ਇਹਦੇ ਕੋਲ ਆਪਾਂ ਅੱਜ ਗੱਟੇ ਭਰ ਕੇ ਲਾਈ ਜਾਂਦੇ ਆ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਆਹ ਸੂਰਜ ਚੜ੍ਹਿਆ ਤੇ ਮੀਂਹ ਪੈ ਕੇ ਹਟਿਆ ਰਾਤ, ਉਹ ਵੀ ਆਪਾਂ ਤੁਹਾਨੂੰ ਵਿਖਾਉਂਦੇ ਆ। ਤੇ ਜਿਹੜੇ 'ਚ ਆਪਾਂ ਬੀਜਣਾ ਸੀ ਝੋਨਾ, ਉਹ 'ਚ ਬੈਠੇ ਆ। ਕਿਰਾਇਆ ਲਵਾਉਣਾ ਸੀ, ਮੀਂਹ ਪੈ ਗਿਆ, ਕਿਰਾਇਆ ਲੇਟ ਹੋ ਗਿਆ। ਹੁਣ ਵੇਖਾਂਗੇ ਜੇ ਤਾਂ ਕਿਰਾਇਆ ਲੱਗਿਆ ਠੀਕ ਹੈ, ਨਹੀਂ ਆਏ ਸੁਹਾਗਾ ਮਾਰ ਕੇ ਲਾ ਦਿਆਂਗੇ। ਚਲੋ ਆਪਾਂ ਤੁਹਾਨੂੰ ਵਿਖਾਉਂਦੇ ਆ ਇਹਨੂੰ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ। ਤੇ ਚਲੋ ਆਜੋ ਆਪਾਂ ਹੁਣ ਤੁਹਾਨੂੰ ਵਿਖਾਉਂਦੇ ਆ। ਆ ਆ ਆਪਾਂ ਗੱਟੇ ਭਰੀ ਜਾਂਦੇ ਆ ਤੇ ਇਹ ਗੱਟੇ ਭਰ ਕੇ ਆਪਾਂ ਲਾਉਣੇ ਆ ਜਿੱਥੇ ਖੋਰ ਪਾਉਂਦੀ ਮੋਟਰ ਆ ਪਈ ਕਈ। ਤੇ ਆਹ ਵਾਹਣ ਆ ਬਈ ਜਿਹੜਾ ਆਪਾਂ ਬੀਜਣਾ। ਉਹਦੇ ਉਹ ਜਿਹੜੀ ਪਹਿਲਾਂ ਵੀਡੀਓ ਸੀਗੀ ਉਹ ਸੀਗਾ ਬਾਈ ਗੁਰਪ੍ਰੀਤ ਦੇ ਬੀਜਿਆ ਝੋਨਾ, ਤੇ ਉਹ ਪਹਿਲਾਂ ਬੀਜ ਗਿਆ ਮੀਂਹ ਤੋਂ, ਤੇ ਆਪਣੇ ਫਿਰ ਕਿਰਾਇਆ ਨਹੀਂ ਲੱਗਿਆ ਸੀ, ਗਿੱਲਾ ਤਾਂ ਹੋ ਗਿਆ, ਕਿਰਾਇਆ ਅੱਜ ਤਾਂ ਨਹੀਂ ਲੱਗਦਾ। ਤੇ ਵੇਖਾਂਗੇ ਕਿਰਾਇਆ ਲੱਗਿਆ ਠੀਕ ਆ, ਨਹੀਂ ਐਂ ਸੁਹਾਗਾ ਮਾਰ ਕੇ ਲਾ ਦਾਂਗੇ, ਕਿਉਂਕਿ ਆ ਜਿਹੜੀਆਂ ਡਲੀਆਂ ਇਹ ਹੁਣ ਫਿੱਸ ਜਾਣਗੀਆਂ ਸੁਹਾਗਾ ਮਾਰੇ ਤੋਂ। ਤੇ ਵਾਹਣ ਪੱਧਰ ਹੀ ਆ, ਮਾੜਾ ਮੋਟਾ ਕੋਈ ਉੱਚਾ ਨੀਵਾਂ ਕਿਆਰਾ ਵੱਧ ਪੈ ਜਾਊਗਾ। ਤੇ ਇੱਥੇ ਆਪਾਂ ਬੀਜਣਾ ਝੋਨਾ। ਤੇ ਆਹ ਗੱਟੇ ਆਪਾਂ ਭਰ ਕੇ ਰੱਖਿਆ ਬਈ, ਇਹ ਆਪਾਂ ਲਾਉਣੇ ਆ ਇੱਥੇ। ਆਹ ਦੇਖੋ ਖੋਰ ਪਾਉਂਦੀ ਆ ਇਹ, ਇੱਥੇ ਖੋਰ ਪੈ ਜਾਂਦੀ ਆ। ਆਹ ਜਿਵੇਂ ਖਾਲੀ ਦੀ ਵੱਟ ਆ, ਇਹ ਟੁੱਟ ਜਾਂਦੀ ਹੈ ਖੁਰ ਕੇ। ਤੇ ਇੱਧਰਲੇ ਪਾਸੇ ਆਹ ਫਿਰ ਆਪਾਂ ਨਾ ਬੰਨ ਲਾ ਕੇ ਮੂਹਰੇ ਤੇ ਪਾਣੀ ਨਾਲ ਭਰਤੇ ਸੀ ਮਿੱਟੀ ਸੱਟ ਕੇ ਵਿੱਚ ਆਹ। ਤੇ ਹੁਣ ਇਹਦੇ ਨਾਲ ਥੋੜ੍ਹੀ ਥੋੜ੍ਹੀ ਮਿੱਟੀ ਲਾ ਕੇ ਤੇ ਪਤਲੇ ਪਤਲੇ ਗੱਟੇ ਕਰਕੇ ਵਿੱਚ ਮਿੱਟੀ ਥੋੜ੍ਹੀ ਥੋੜ੍ਹੀ ਤੇ ਲੰਮੇ ਨਾਲ ਲਾ ਦਿਆਂਗੇ ਵੀ ਖੋਰ ਨਹੀਂ ਪੈਂਦੀ ਫਿਰ ਤੇ ਵੱਟ ਨਹੀਂ ਖੁਰਦੀ। ਨਹੀਂ ਤਾਂ ਫਿਰ ਸਾਰੀ ਵੱਟ ਖੁਰੀ ਜਾਂਦੀ ਹੌਲੀ ਹੌਲੀ, ਤੇ ਫਿਰ ਜਦੋਂ ਜ਼ਿਆਦਾ ਮੀਂਹ ਮੂੰਹ ਆ ਜਾਂਦਾ ਤਾਂ ਉਹ ਪਾਣੀ ਟੁੱਟ ਜਾਂਦਾ। ਤੇ ਉੱਧਰੋਂ ਵੀ ਵੱਟ ਤਕੜੀ ਹੋ ਜੂਗੀ ਆਹ, ਤੇ ਆਹ ਵੀ ਤਕੜੀ ਰਹੂਗੀ। ਤੇ ਆਹ ਗੱਟੇ ਆਪਾਂ ਭਰੇ ਆ, ਕੁਛ ਪਏ ਆ, ਵੇਖਾਂਗੇ ਲਾ ਕੇ ਕਿਵੇਂ ਲੱਗਦੇ ਆ। ਜੇ ਤਾਂ ਇੰਨੇ ਕੁ ਨਾਲ ਸਰ ਗਿਆ, ਠੀਕ ਆ, ਨਹੀਂ ਹੋਰ ਭਰ ਲਾਂਗੇ। ਆਹ ਗੱਟੇ ਪਏ ਆ ਤੇ ਇਹ ਨਹੀਂ ਨਾ ਖੋਰ ਪਈ ਜਾਂਦੀ ਹੈ, ਕੱਚੀ ਵੱਟ ਨੂੰ ਖੋਰ ਦਿੰਦੀ ਹੈ ਤੇ ਉਹਦੇ ਕਰਕੇ ਆਪਣੀ ਆਪਣੀ ਉਹ ਪਨੀਰੀ ਆ ਬਈ। ਪਨੀਰੀ ਵੀ ਮੈਂ ਤੁਹਾਨੂੰ ਕੋਲੋਂ ਵਿਖਾਊਂਗਾ ਜਿਹੜੀ ਲਾਉਣ ਵਾਲੀ ਆ। ਤੇ ਆਪਾਂ ਦਸ ਕੁ ਤਰੀਕ ਦੇ ਆਸੇ ਪਾਸੇ ਝੋਨਾ ਲਾਵਾਂਗੇ। ਆਉਂਦਾ ਬਾਈ ਸੁੱਖਾ ਤੇ ਫਿਰ ਕਰਦੇ ਆ ਕਾਰਵਾਈ ਇਹਦੀ।
ਸਵਾਰ ਕੇ ਲਾਈ ਆ।
ਹੂੰ ਸਵਾਰ ਕੇ।
ਬਾਹਲਾ ਨਾ ਉਹ ਕਰ।
ਨਹੀਂ ਨਹੀਂ, ਇੰਨੀ ਕੁ ਲਾਉਣੀ ਆ ਬਸ।
ਤੇ ਰਸਮਾ ਜਿਹਾ ਲੱਗੂਗਾ ਗੱਟਾ।
ਮੈਂ ਤਾਂ ਨਾ ਆਪਾਂ ਮਾੜਾ।
ਐ ਤਾਂ ਢਿੱਡ 'ਚ ਹੀ ਵੜ ਜੂ ਇਹਦੇ।
ਨਹੀਂ ਨਹੀਂ, ਉਹ ਬਾਹਲੇ ਭਰੇ ਹੁੰਦੇ ਨੇ ਜਿਹੜੇ, ਉਹ ਖਰਾਬ ਕਰਦੇ ਆ। ਠੀਕ ਹੈ,
ਠੀਕ ਹੈ।
ਹੁਣ ਇਹਦੇ ਨਾਲ ਲਾ ਦੇ ਏਡੇ ਏਡੇ। ਹੂੰ ਤੇ ਖੋਰ ਜੀ ਨਹੀਂ ਪੈਂਦੀ। ਗੱਲਾਂ ਨਾ ਪਾਲ ਛੱਡਿਆ ਸੀ ਨਾ। ਲਾਈਏ।
ਮਿੱਟੀ ਕੱਢਣੀ ਨਹੀਂ ਸੀ ਆਹ।
ਕਿਹੜੀ ਪਈ ਰਹੇ ਤੇ ਇਹ ਸੰਨਾ ਸੰਨਾ ਸੜਦਾ ਗੱਟਾ ਇਹ। ਲਓ ਬਈ, ਲੱਗੇ ਹੋਣੇ ਆ ਵੱਟਾਂ ਤਗੜੀਆਂ ਕਰਨ। ਆਹ ਵਾਹਨ ਮੈਂ ਆਹ ਉੱਚਾ, ਇਹਦੀ ਵੱਟ ਕਰਨੀ ਪੈਂਦੀ ਤਗੜੀ। ਆਵੇ ਖੋਰੇ ਵੀ ਮੀਂਹਾਂ ਦੀ ਜਿਆਦਾ ਮੀਂਹ ਆ ਜਾਂਦਾ, ਜਦੋਂ ਉੱਤੋਂ ਦੀ ਵੱਟ ਤੋਂ ਪਾਣੀ ਤੁਰਿਆ ਜਾਂਦਾ ਨਾ, ਜਦੋਂ ਖੁਰਨ ਲੱਗ ਪੈਂਦੀ ਹੈ, ਫਿਰ ਨਾਲ ਖੁਰ ਖੁਰ ਕੇ ਨੀਵੇਂ ਵਾਹਨ ਨਾਲ ਉੱਚਾ ਹੋ ਜਾਂਦਾ ਤੇ ਵੱਟ ਡਾਊਨ ਪੈ ਜਾਂਦੀ ਹੈ। ਨਾਲ ਤਾਂ ਨਾਲ ਨਾਲ ਨਹੀਂ ਚੱਕਣਾ ਪੈਂਦਾ ਹੈ ਨਾ ਸੁੱਖ ਬਾਈ, ਜਦੋਂ ਕੱਦੂ ਕਰਾਂਗੇ
ਹੂੰ।
ਨਾਲ ਤਾਂ।
ਰਲ ਕੇ ਭਰ ਜੂ ਇੱਥੋਂ।
ਹਾਂ, ਨਹੀਂ ਤਾਂ ਨਾਲੋਂ ਫਿਰ ਟੱਕਾ ਨਾ ਚੱਕਣਾ ਪੈਂਦਾ ਜਦੋਂ ਕੱਦੂ ਕਰ ਦਈਏ। ਬਸ ਉਰੇ ਨੂੰ ਤੇਰਾ ਨਿਗਾਹ ਰੱਖੀ, ਇਹ ਸ਼ਾਹੂਕਾਰ ਆਇਆ, ਆਪਾਂ ਫਿਰ ਉਹਨੂੰ ਉਹਦਾ ਸੰਦ ਫੜਾਉਣਾ। ਆਪਾਂ ਆਪਦੀ ਦੂਜੀ ਲਿਆ ਕੇ ਰੱਖੀਏ ਇੱਥੇ ਕਿ ਨਹੀਂ?
ਵਧੀਆ ਬਣਦੀ ਹੁੰਦੀ ਹੈ ਨਾ।
ਹੂੰ ਪੂਰੀ ਤਗੜੀ ਹੁੰਦੀ ਹੋ ਰਹੀ ਹੈ।
ਹੂੰ।
ਬਰਾਬਰ ਹੋ ਗਈ। ਇਹਦੇ ਕਿੰਨੀ ਵਧੀਆ
ਇਹ ਲਤੜਾ ਲੱਗ ਜੇ ਨਾ ਉੱਤੇ, ਫਿਰ ਮੀਂਹ ਨਾ ਖੁਰਦੀ ਨਹੀਂ।
ਟਰੈਕਟਰ ਚੜਾਵਾਂਗੇ,
ਹੂੰ।
ਫੇਰ ਲੋਡ ਪਈ ਤਾਂ ਅੰਦਰ ਬਾਹਰ ਉਧਰੋਂ ਲਾ ਦਾਂਗੇ ਜਿੰਦਰੇ।
ਆਹੋ।
ਹੂੰ ਮੁੜ ਕੇ ਨਾ ਇਹ ਵਧੀਆ ਨਹੀਂ ਰਹਿੰਦਾ ਬੁੱਕੇ
ਹੂੰ।
ਇਹ ਬਾਟ ਬਰਾਬਰ ਹੀ ਹੋਵੇ ਨਾ ਬਾਂਹ। ਮੀਂਹ ਕਿਤੇ ਹੁੰਦਾ
ਹੁਣ ਆਪਾਂ ਨਾ ਤਾਂ ਵੇਖਾਂਗੇ ਤਾਜ਼ੀਆਂ ਕਿੱਦਾਂ ਕਰਦੇ ਚੂਹੇ,
ਹਾਂ
ਉਹਨਾਂ ਨੂੰ ਪਾਵਾਂਗੇ, ਕਰਾਂਗੇ ਰੋਟੀ ਫਿਰ।
ਕੀ ਕਰ ਲੇਗਾ ਨਾ ਹੈ।
ਹੂੰ।
ਅੱਜ ਵਧੀਆ ਮੀਂਹ ਜਾਂ ਪਿਆ, ਠੰਡ ਹੋਈ ਹੈ ਕਿ ਨਹੀਂ?
ਹੂੰ।
ਇਹ ਪਿਆ ਵੀ ਹਿਸਾਬ ਜਿਹਦਾ ਨਾ ਤਾਂ ਬਾਹਲਾ ਤੇ ਨਾ ਥੋੜਾ ਹੈ ਨਾ,
ਇੱਥੇ ਹਿਸਾਬ ਨਾਲ ਪਿਆ। ਹੂੰ। ਕਿਤੇ ਕਰਕੇ ਗਿਆ ਕਾਕੜੇ ਜ਼ਰੂਰ ਇਹ।
ਉਹ ਤਾਂ ਕਰਕੇ ਗਿਆ ਹੋਊਗਾ। ਝੋਨਾ ਲਾਉਣ ਵੀ ਲੱਗ ਪਏ ਨਾ ਲੋਕ।
ਝੋਨਾ ਤਾਂ ਯਾਰ ਚੱਲ ਲਾਈ ਜਾਂਦੇ, ਬੜਾ ਉਹ ਹੈ ਗੇਤਰਾ ਨਹੀਂ ਬੜਾ ਝੋਨਾ, ਗੇਤਾ ਨਹੀਂ ਬੜਾ ਹਜੀ।
ਇਹ ਤਾਂ ਪਤਾ ਕਿਵੇਂ ਹੈ, ਲੈਟ ਹੁਣ ਠੀਕ ਹੁੰਦਾ ਚਲਾ ਲੈਟ ਆ ਜਵਾ ਗਈ
ਲੈਟ ਨੂੰ ਡੀਕਦਾ ਹੁੰਦਾ, ਗਰਮੀ 'ਚ ਬਾਹਲਾ ਆ ਜਾਂਦਾ ਨਾ।
ਇਹ ਤੇ ਗੇਅਰ ਬਣ
ਹੂੰ।
ਹਣੋ ਚੱਲ ਚੱਲ ਤੋੜੀਏ ਸਬਜ਼ੀ।
ਪੱਠੇ ਕੱਢਣ ਵੀ ਤੰਗ ਹੋ ਜਾਣੇ ਸੀ ਤੇ
ਹੂੰ ਰੋਟੀ ਜੋਗਾ ਕਰ ਲਿਆ ਕੰਮ ਬਈ, ਤੇ ਹੁਣ ਵੱਢਦੇ ਆ ਪੱਠੇ ਨਾਲ ਤਾਂ, ਤੇ ਨਾਲੇ ਤੋੜਦੇ ਆ ਸਬਜ਼ੀ।
ਖੇਤੀਬਾੜੀ ਵਾਲਿਆਂ ਨੇ ਪਤਾ ਨਹੀਂ ਕਿੰਨੇ ਵਜੇ ਆਉਣਾ ਸੀ।
ਕਿੱਥੇ ਆਉਣਾ? ਖੇਤੀਬਾੜੀ ਮਹਿਕਮੇ ਵਾਲੇ ਨੇ? ਉਹ ਕਿਵੇਂ ਆਉਣਗੇ ਹੁਣ ਯਾਰ?
ਦੱਸਣਗੇ ਵੱਲ ਵੱਲ ਦੱਸਣਾ ਉਹਨਾਂ ਨੂੰ।
ਹੂੰ ਆਪਾਂ ਨੂੰ ਵੱਲ ਦੱਸਣਗੇ। ਤੇ ਵੇਖੀ ਚੌਲੇ ਚੌਲੇ ਲੱਗਣ ਲੱਗ ਪਏ ਸੁੱਖੇ ਬਈ ਹੈਂ।
ਜੀ ਪਾਣੀ ਚੰਗਾ ਹੋ ਗਿਆ।
ਤੇ ਆਪਾਂ ਤੋਂ ਪਰ ਇਹਨਾਂ ਦਾ ਕੇਸ ਤਾਂ ਨਹੀਂ ਹੋਇਆ ਉਹ
ਅਰੇ
ਦੂਜਾ ਉਹਦੇ ਵਾਲਾ
ਗ੍ਰੇਲ
ਵਾੜ ਜੀ ਕੱਢਣ ਵਾਲਾ। ਹਾਂ ਵੇ ਤੂੰ ਬਣਾਤਾ ਨਾ ਖਾੜਾ ਕੱਲ ਵਾਹ ਵਾਹ ਕੇ ਚੁੱਕ ਕੇ ਸਾਰਾ ਘਾਹ ਉਹ ਠੋਕਿਆ। ਰੱਖਿਆ ਤਾਂ ਐ ਸੀ ਵੀ ਅੱਗ ਲਾ ਦੇਂਗੇ ਸੁੱਕ ਜੂ, ਪਰ ਰੱਬ ਨੇ ਰਾਤ ਹੋਰ ਹੀ ਕੰਮ ਕਰਤਾ। ਹੈਂ ਪੀਆ ਨਾ ਪਾਣੀ। ਭਿੰਡੀ ਵੇਖ। ਹੂੰ
ਭਿੰਡੀ ਫਲੀ
ਭਿੰਡੀ ਅੱਜ ਭਿੰਡੀ ਜ਼ਿਆਦੇ ਹੋਊਗੀ ਅੱਜ ਨਾ।
ਜ਼ਿਆਦਾ ਜੀ ਫਲੀ ਘੱਟ
ਹੂੰ ਨਹੀਂ ਫਲੀ ਵਾਹਵਾ ਹੋਊਗੀ।
ਘੱਟ
ਜਾਂ ਜੇ ਤਾਂ ਆਪਾਂ ਇਹਨੂੰ ਪਾਣੀ ਜ਼ਿਆਦਾ ਲਾ ਦਈਏ ਗੁਆਰੇ ਨੂੰ, ਫੇਰ ਸਰਵਾ ਹੋ ਜਾਂਦਾ, ਵਧਣ ਲੱਗ ਪੈਂਦਾ। ਹੁਣ ਜੇ ਪਾਣੀ ਆਪਾਂ ਔੜ ਲਵਾਤੀ ਤੇ ਫਲੀ ਘਟ ਗਈ ਨਾ। ਹੂੰ
ਹੋਰ ਕਾਹਦੀ ਲੱਗੀ ਹੁਣ ਤਾਂ ਪਾਣੀ ਲਾਇਆ ਅੱਗੇ ਭਰਿਆ ਨੀ
ਨਹੀਂ ਨਹੀਂ ਉੱਤੇ ਤਾਂ ਭਰਿਆ ਫਿਰ ਲੇਟ ਹੋ ਗਿਆ ਨਾ ਕੰਮ ਪਾਣੀ। ਅੱਗੇ ਤਾਂ ਆਪਾਂ ਹਫ਼ਤੇ ਤੋਂ ਵਾਰੀ ਦੀ ਵਾਰੀ ਭਰਦੇ ਸੀ, ਹੁਣ ਵਾਰੀ ਟੱਪ ਗਈ ਸੀ।
ਦੁਆਰੀ ਤਾਂ ਫਿਰ ਜਦੋਂ ਹੈ ਹੀ ਨਹੀਂ ਸੀ ਪਾਣੀ।
ਹਾਂ ਟਿੰਡੇ ਤੋਂ ਕੱਲ ਤੋੜਦੀ ਸੀ ਨਾ। ਹੁਣ ਬਈ ਆ ਚੱਲ ਕਰਤਾ ਗਿਆ ਛੜਕਾ ਛੰਬਾ ਜਾਂ ਵੀ ਨਾ ਤਾਂ ਬਾਹਲਾ ਮੀਂਹ ਸੀ ਤੇ ਨਾ ਥੋੜਾ ਹੀ ਸੀ, ਤੇ ਇਹਦੇ ਨਾਲ ਵੱਲਾਂ ਆਈਆਂ ਤੋਰੀਆਂ ਦੀਆਂ ਵੀ ਚੱਲ ਪੈਣਗੀਆਂ।
ਹੂੰ ਹੂੰ।
ਹੈਂ ਹਰ ਇੱਕ ਚੀਜ਼ ਨੂੰ ਫਾਇਦਾ ਹੋਊ ਯਾਰ।